ਬਹੁ ਬਿਥਾਰ ਕਹਾਂ ਲੱਗੈ ਬਖਾਨੀਅਤ। ਵਿਸਥਾਰ ਬਹੁਤ ਹੈ, ਕਿੱਥੋਂ ਤੱਕ ਬਖਾਨ ਕਰਾਂ। ਗ੍ਰੰਥ ਵੱਢਣ ਤੇ ਅਤ ਡਰ ਮਾਨੀਅਤ। ਕਿਉਂਕਿ ਗ੍ਰੰਥ ਦੇ ਵਧਣ ਦਾ ਬਹੁਤ ਡਰ ਲੱਗਦਾ ਹੈ। ਤਿਨ ਤੇ ਹੋਤ ਬਹੁਤ ਨਿਪ ਆਏ। ਉਹਨਾਂ ਤੋਂ ਅੱਗੇ ਬਹੁਤ ਰਾਜੇ ਹੋਏ। ਦਛ ਪ੍ਰਜਾਪਤ ਜਿਨ ਉਪਜਾਏ। ਜਿਨ੍ਹਾਂ ਨੇ ਦਕਸ਼ ਪ੍ਰਜਾਪਤੀ ਨੂੰ ਪੈਦਾ ਕੀਤਾ। ਦਸ ਸਹੰਸਰ ਤਹ ਗ੍ਰਹਿ ਭਈ ਕੰਨਿਆ। ਉਸ ਦੇ ਘਰ ਦਸ ਹਜ਼ਾਰ ਲੜਕੀਆਂ ਨੇ ਜਨਮ ਲਿਆ। ਜਿਹ ਸਮਾਨ ਕਹਿ ਲੱਗੈ ਨਾ ਅੰਨਿਆ। ਜਿਨ੍ਹਾਂ ਵਰਗੀ ਸੁੰਦਰ ਹੋਰ ਕੋਈ ਨਹੀਂ ਲੱਗਦੀ ਸੀ। ਕਾਲ ਕਿਰਿਆ ਐਸੀ ਤੈ ਭਈ। ਉਦੋਂ ਕਾਲ ਨੇ ਅਜਿਹੀ ਖੇਡ ਵਰਤਾਈ। ਤੇ ਸਭ ਵਿਆਹੇ ਨਰੇਸਨ ਦੇਈ। ਕਿ ਉਸਨੇ ਸਾਰੀਆਂ ਲੜਕੀਆਂ ਰਾਜਿਆਂ ਨੂੰ ਵਿਆਹ ਦਿੱਤੀਆਂ। ਦੋਹਰਾ। ਬਨਤਾ ਕਦਰੂ ਦਿੱਤ ਆਦਿਤ ਇਹ ਰਿਖ ਬਰੀ ਬਨਾਏ। ਬਨਿਤਾ ਕਦਰੂ ਦਿੱਤ ਅਦਿੱਤ ਚਾਰੇ ਕਸ਼ਯਪ ਰਿਸ਼ੀ ਨੇ ਵਿਆਹ ਲਈਆਂ। ਨਾਗ ਨਾਗ ਰਿਪ ਦੇਵ ਸਭ ਦੀਅਤ ਲੈ ਉਪਜਾਏ। ਜਿਨ੍ਹਾਂ ਤੋਂ ਸਾਰੇ ਸੱਪ, ਕਦਰ ਤੋਂ ਗਰੁੜ, ਬਨਤਾ ਤੋਂ ਦੇਵਤੇ, ਆਦਿਤ ਤੋਂ ਦੈਂਤ, ਦਿੱਤ ਤੋਂ ਰਿਸ਼ੀ ਨੇ ਪੈਦਾ ਕਰ ਲਏ। ਚੌਪਈ। ਤਾਤੇ ਸੂਰਜ ਰੂਪ ਕੋ ਧਰਾ। ਉਹਨਾਂ ਬੱਚਿਆਂ ਵਿੱਚੋਂ ਕਿਸੇ ਨੇ ਸੂਰਜ ਦਾ ਰੂਪ ਧਾਰਨ ਕੀਤਾ। ਜਾਤੇ ਬੰਸ ਪਰਚਰ ਰਵ ਕਰਾ। ਜਿਸ ਤੋਂ ਸੂਰਜ ਬੰਸ ਦਾ ਵਿਸਥਾਰ ਹੋਇਆ। ਜੋ ਤਿਨ ਕੇ ਕਹਿ ਨਾਮ ਸੁਨਾਓ। ਜੇ ਉਹਨਾਂ ਦੇ ਵੰਸ਼ ਦੇ ਰਾਜਿਆਂ ਦੇ ਨਾਂ ਸੁਣਾਵਾਂ, ਕਥਾ ਵੱਢਣ ਤੇ ਅਧਿਕ ਡਰਾਓ। ਤਾਂ ਕਥਾ ਦੇ ਵਧਣ ਦਾ ਬਹੁਤ ਡਰ ਲੱਗਦਾ ਹੈ। ਤਿਨ ਕੇ ਬੰਸ ਬਿਖੈ ਰਗ ਭਇਓ। ਉਸ ਸੂਰਜ ਦੇ ਵੰਸ਼ ਵਿੱਚ ਰਘੂ ਨਾਂ ਦਾ ਰਾਜਾ ਹੋਇਆ। ਰਘੂ ਬੰਸੈ ਜੇ ਜਗੈ ਚੱਲਿਓ। ਜਿਸ ਤੋਂ ਜਗਤ ਵਿੱਚ ਰਘੂ ਬੰਸ ਚੱਲਿਆ। ਤਾਂ ਤੇ ਪੁੱਤਰ ਹੋਤ ਭਇਓ ਅਜ ਬਰ। ਉਸ ਦਾ ਅਜ ਨਾਂ ਦਾ ਸ੍ਰੇਸ਼ਟ ਪੁੱਤਰ ਪੈਦਾ ਹੋਇਆ। ਮਹਾਰਥੀ ਅਰ ਮਹਾਧਨੁਰ ਧਰ। ਜੋ ਮਹਾਰਥੀ ਅਤੇ ਮਹਾਨ ਧਨੁਸ਼ ਧਾਰੀ ਸੀ। ਜਬ ਤਿਨ ਭੇਸ ਜੋਗ ਕੋ ਲਿਓ। ਜਦੋਂ ਉਸਨੇ ਯੋਗ ਦਾ ਭੇਖ ਲਿਆ। ਰਾਜਪਾਟ ਦਸ਼ਰਥ ਕੋ ਦਿਓ। ਤਾਂ ਰਾਜਪਾਟ ਆਪਣੇ ਪੁੱਤਰ ਦਸ਼ਰਥ ਨੂੰ ਸੌਂਪ ਦਿੱਤਾ। ਹੋਤ ਭਇਓ ਵਹਿ ਮਹਾ ਧਨੁਰ ਧਰ। ਉਹ ਵੀ ਮਹਾਨ ਧਨੁਸ਼ਧਾਰੀ ਸੀ। ਤੀਨ ਤਰਿਆਨ ਬਰਾ ਜਿਹ ਰੁਚ ਕਰ।
ਉਸਨੇ ਆਪਣੀ ਖੁਸ਼ੀ ਵਿੱਚ ਤਿੰਨ ਇਸਤਰੀਆਂ ਨਾਲ ਵਿਆਹ ਕੀਤਾ। ਪ੍ਰਿਥਮ ਜਿਉ ਤਹ ਰਾਮ ਕੁਮਾਰਾ। ਪਹਿਲੀ ਰਾਣੀ ਕੁਸ਼ਲਿਆ ਨੇ ਰਾਮ ਨਾਂ ਦੇ ਕੁਮਾਰ ਨੂੰ ਜਨਮ ਦਿੱਤਾ। ਭਰਤ ਲਛਮਨ ਸਤਰ ਬਿਦਾਰਾ। ਬਾਕੀ ਦੋ ਰਾਣੀਆਂ ਕੈਕਈ ਅਤੇ ਸੁਮਿਤਰਾ ਨੇ ਭਰਤ, ਲਛਮਨ ਅਤੇ ਸ਼ਤਰੂਘਨ ਨੂੰ ਜਨਮ ਦਿੱਤਾ। ਬਹੁਤ ਕਾਲ ਤਿਨ ਰਾਜ ਕਮਾਇਓ। ਉਹਨਾਂ ਨੇ ਬਹੁਤ ਚਿਰ ਤੱਕ ਰਾਜ ਕਮਾਇਆ। ਕਾਲ ਪਾਏ ਸੁਰਪੁਰੈ ਸਿਧਾਇਓ। ਪਰ ਸਮਾਂ ਆਉਣ ਤੇ ਦੇਵਲੋਕ ਨੂੰ ਚਲੇ ਗਏ। ਸੀ ਸੁਤ ਬਹੁਰ ਭਏ ਦੋਇ ਰਾਜਾ। ਫਿਰ ਸੀਤਾ ਦੇ ਦੋਵੇਂ ਪੁੱਤਰ ਲਵ ਅਤੇ ਕੁਸ਼ ਰਾਜਾ ਬਣੇ। ਰਾਜਪਾਟ ਉਨਹੀ ਕੋ ਛਾਜਾ। ਅਤੇ ਰਾਜਪਾਟ ਉਹਨਾਂ ਨੂੰ ਬਹੁਤ ਫੱਬਿਆ। ਮਦਰ ਦੇਸ ਏਸ ਰਜਾ ਬਰੀ ਜਬ। ਜਦੋਂ ਉਹਨਾਂ ਨੇ ਮਦਰ ਦੇਸ ਪੰਜਾਬ ਦੀਆਂ ਰਾਜਕੁਮਾਰੀਆਂ ਵਿਆਹੀਆਂ। ਭਾਂਤ ਭਾਂਤ ਕੇ ਜਗ ਕੀਏ ਤਬ। ਤਾਂ ਭਾਂਤ ਭਾਂਤ ਦੇ ਯੱਗ ਕੀਤੇ। ਤਹੀਂ ਤਿਨੈ ਬਾਧੇ ਦੋਏ ਪੁਰਵਾ। ਉੱਥੇ ਪੰਜਾਬ ਵਿੱਚ ਉਹਨਾਂ ਨੇ ਦੋ ਨਗਰ ਵਸਾਏ। ਏਕ ਕਸੂਰ ਦੁਤੀਐ ਲੋਹਰਵਾ। ਜਿਨ੍ਹਾਂ ਵਿੱਚੋਂ ਇੱਕ ਦਾ ਨਾਂ ਕਸੂਰ ਅਤੇ ਦੂਜੇ ਦਾ ਨਾਂ ਲਾਹੌਰ ਲਵਪੁਰ ਲਾਹੌਰਵਾ ਪਿਆ। ਅਧਿਕਪੁਰੀ ਤੇ ਦੋਊ ਬਿਰਾਜੀ। ਉਹ ਦੋਵੇਂ ਨਗਰ ਬਹੁਤ ਸ਼ੋਭਾਸ਼ਾਲੀ ਸਨ। ਨਿਰਖ ਲੰਕ ਅਮਰਾਵਤ ਲਾਜੀ। ਜਿਨ੍ਹਾਂ ਨੂੰ ਵੇਖ ਕੇ ਲੰਕਾ ਅਤੇ ਅਮਰਾਵਤੀ ਇੰਦਰਪੁਰੀ ਵੀ ਲੱਜਾਂਦੀਆਂ ਸਨ। ਬਹੁਤ ਕਾਲ ਤਿਨ ਰਾਜ ਕਮਾਇਓ। ਉਹਨਾਂ ਦੋਹਾਂ ਨੇ ਬਹੁਤ ਸਮੇਂ ਤੱਕ ਰਾਜ ਕੀਤਾ। ਜਾਲ ਕਾਲ ਤੇ ਅੰਤ ਫਸਾਇਓ। ਪਰ ਅੰਤ ਵਿੱਚ ਕਾਲ ਨੇ ਉਹਨਾਂ ਨੂੰ ਆਪਣੇ ਜਾਲ ਵਿੱਚ ਫਸਾ ਲਿਆ। ਤਿਨ ਕੇ ਪੁੱਤਰ ਪੋਤਰ ਜੇ ਵੇ। ਉਹਨਾਂ ਦੇ ਜੋ ਪੁੱਤਰ ਪੋਤਰੇ ਹੋਏ, ਰਾਜ ਕਰਤ ਇਹ ਜਗ ਕੋ ਭਏ। ਉਹ ਵੀ ਇਸ ਜਗਤ ਵਿੱਚ ਰਾਜ ਕਰਦੇ ਰਹੇ। ਕਹਾਂ ਲੱਗੇ ਤੇ ਵਰਣ ਸੁਨਾਓ। ਕਿੱਥੋਂ ਤੱਕ ਉਹਨਾਂ ਦੇ ਹਾਲ ਦਾ ਵਰਣਨ ਕਰਕੇ ਸੁਣਾਵਾਂ। ਤਿਨ ਕੇ ਨਾਮ ਨਾ ਸੰਖਿਆ ਪਾਊ। ਉਹਨਾਂ ਦੇ ਨਾਵਾਂ ਦੀ ਗਿਣਤੀ ਹੀ ਨਹੀਂ ਹੋ ਸਕਦੀ। ਹੋਤ ਚਹੂੰ ਜੁਗ ਮੈਂ ਜੇ ਆਏ। ਚੌਹਾਂ ਜੁਗਾਂ ਵਿੱਚ ਜੋ ਰਾਜੇ ਹੁੰਦੇ ਆਏ। ਤਿਨ ਕੇ ਨਾਮ ਨਾ ਜਾਤ ਗਨਾਏ। ਉਹਨਾਂ ਦੇ ਨਾਂ ਗਿਣਾਏ ਨਹੀਂ ਜਾ ਸਕਦੇ। ਜੋ ਅਬ ਤੋ ਕਿਰਪਾ ਬਲ ਪਾਊ।
ਜੇ ਹੁਣ ਤੇਰੀ ਕਿਰਪਾ ਨਾਲ ਬਲ ਪ੍ਰਾਪਤ ਕਰਾਂ, ਨਾਮ ਜਥਾ ਮਤ ਭਾਖ ਸੁਨਾਉ। ਤਾਂ ਉਹਨਾਂ ਦੇ ਨਾਂ ਯਥਾ ਬੁੱਧੀ ਆਖ ਸੁਣਾਵਾਂ। ਕਾਲ ਕੇਤ ਅਰ ਕਾਲ ਰਾਏ ਭੰਨ। ਕਾਲਕੇਤ ਅਤੇ ਕਾਲ ਰਾਏ ਦੇ ਨਾਂ ਲੈਂਦਾ ਹਾਂ। ਜਿਨ ਤੇ ਭਏ ਪੁੱਤਰ ਅਰ ਅਨਗਣ। ਜਿਨ੍ਹਾਂ ਦੇ ਘਰ ਅਣਗਿਣਤ ਪੁੱਤਰ ਪੈਦਾ ਹੋਏ। ਕਾਲ ਕੇਤ ਭਇਓ ਬਲੀ ਅਪਾਰਾ। ਕਾਲਕੇਤ ਬਹੁਤ ਬਲਵਾਨ ਹੋਇਆ। ਕਾਲ ਰਾਏ ਜਿਨ ਨਗਰ ਨਿਕਾਰਾ। ਜਿਸ ਨੇ ਕਾਲ ਰਾਏ ਨੂੰ ਨਗਰ ਤੋਂ ਕੱਢ ਦਿੱਤਾ। ਭਾਜ ਸਨੋੜ ਦੇਸ ਤੇ ਗਏ। ਉੱਥੋਂ ਉਹ ਭੱਜ ਕੇ ਸਨੋੜ ਦੇਸ਼ ਨੂੰ ਚਲਿਆ ਗਿਆ। ਤਹੀਂ ਭੂਪ ਜਾ ਵਿਆਹਤ ਭਏ। ਅਤੇ ਉੱਥੋਂ ਦੀ ਰਾਜਕੁਮਾਰੀ ਨਾਲ ਉਸ ਦਾ ਵਿਆਹ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।